ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਤੁਹਾਨੂੰ ਅੱਜ ਦੱਸਦੇ ਹਾਂ ਗੋਰਿਆਂ ਦੀ ਤੰਦਰੁਸਤੀ ਦਾ ਰਾਜ, ਹਨਾ। ਪਹਿਲਾਂ ਤੁਸੀਂ ਜਗ੍ਹਾ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਆਹ ਜਾਂਦਾ ਰੋਡ ਤੇ ਰੋਡ ਦੇ ਨਾਲ ਨਾਲ ਆਹ ਇੱਧਰ ਹੈਗੀ ਆ ਨਦੀ ਤੇ ਨਦੀ ਦੇ ਨਾਲ ਇਹ ਬਣਿਆ ਹੋਇਆ ਸਟਿਲ ਵਾਟਰ ਪ੍ਰਾਇਰ, ਮਾਇਮੀ ਕਾਉਂਟੀ। ਕਾਉਂਟੀ ਦਾ ਮਤਲਬ ਇਹ ਮਾਇਮੀ ਸਾਡਾ ਜ਼ਿਲ੍ਹਾ, ਇੱਥੇ ਕਾਉਂਟੀ ਕਹਿੰਦੇ ਆ। ਤੇ ਸਟਿਲ ਵਾਟਰ ਰਿਵਰ ਆ, ਪ੍ਰਾਇਰ ਦਾ ਮਤਲਬ ਇੱਥੇ ਇੱਕ ਡੰਡੀ ਬਣੀ ਹੋਈ ਆ ਨਹਿਰ ਦੇ ਨਾਲ ਨਾਲ। ਤੇ ਆਹ ਗੇਟ ਆ, ਇੱਥੇ ਆਪੋ ਆਪਣੀਆਂ ਗੱਡੀਆਂ ਖੜ੍ਹਾ ਲੈਂਦੇ ਨੇ। ਤੇ ਇਹ ਡੰਡੀ ਦੀ ਤੁਹਾਨੂੰ ਖਾਸ ਗੱਲ ਦਿਖਾਵਾਂਗੇ ਵੀ ਕੀ ਆ ਇਹਦਾ ਹਿਸਾਬ ਕਿਤਾਬ, ਹਨਾ। ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ, ਪਰ ਹੌਲੀ ਹੌਲੀ ਪਤਾ ਲੱਗਦਾ। ਉਹ ਸਾਹਮਣੇ ਬਾਥਰੂਮ ਬਣਾਇਆ ਵਾ, ਹਰ ਥਾਂ ਦੇ ਉੱਤੇ ਬਣਾਇਆ ਹੋਇਆ ਬਾਥਰੂਮ। ਤੇ ਉਹ ਸਾਹਮਣੇ ਟਰੈਸ਼ can ਰੱਖਿਆ ਵਾ, ਜੇ ਕਿਸੇ ਨੇ ਕੋਈ ਮਾੜਾ ਮੋਟਾ ਕੁਛ ਸਿੱਟਣਾ, ਕੋਈ ਪਾਣੀ ਦੀ ਬੋਤਲ, ਤਾਂ ਇਹਦੇ 'ਚ ਪਾਉਣੀ ਆ। ਸੋ ਅੱਗੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਆ। ਆਹ ਬਣਾਇਆ ਹੋਇਆ ਫਿਸ਼ਿੰਗ ਐਕਸੈਸ, ਉੱਥੇ ਬੈਠ ਕੇ ਗੋਰੇ ਫਿਸ਼ਿੰਗ ਕਰਦੇ ਆ। ਫਿਸ਼ਿੰਗ ਮਤਲਬ ਮੱਛੀਆਂ ਫੜਦੇ ਨੇ। ਬਹੁਤੇ ਮੱਛੀਆਂ ਨੂੰ ਇੱਥੇ ਹੀ ਛੱਡ ਜਾਂਦੇ ਨੇ ਦੁਬਾਰੇ ਪਾਣੀ 'ਚ ਫੜ ਕੇ, ਖਾਣ ਵਾਸਤੇ ਬਹੁਤ ਘੱਟ ਫੜਦੇ ਨੇ। ਬਸ ਇੱਕ ਜਿਵੇਂ ਕਹਿ ਦਈਏ ਫਨ ਸ਼ਨ ਕਰਦੇ ਨੇ ਵੀ ਮੱਛੀ ਫੜੀ ਤੇ ਦੁਬਾਰੇ ਛੱਡਤੀ। ਤੇ ਆਹ ਡੰਡੀ ਦੇ ਉੱਤੇ ਇਸ ਤਰ੍ਹਾਂ ਪਾਈ ਹੋਈ ਆ ਬਜਰੀ, ਇਹਨੂੰ ਗ੍ਰਾਵਲ ਰੋਡ ਵੀ ਕਹਿ ਦਿੰਦੇ ਆ। ਨਾ ਤਾਂ ਇੱਥੇ ਕੋਈ ਸਕੂਟਰ ਮੋਟਰਸਾਈਕਲ ਤਾਂ ਇੱਥੇ ਹੈ ਹੀ ਬਹੁਤ ਘੱਟ, ਪਰ ਜੇ ਹੈਗੇ ਆ ਤਾਂ ਐਦੂੰ ਗਾਹਾਂ ਕੁਛ ਅਲਾਊਡ ਨਹੀਂ ਹੈਗਾ। ਸਿਰਫ ਤੁਰ ਕੇ ਆਉਣਾ ਅਗਲੇ ਨੇ, ਨਾ ਸਾਈਕਲ। ਤੇ ਇੱਥੇ ਸੈਰ ਕਰਨੀ ਆ ਮੌਜ ਨਾਲ। ਜਿਹੜੀ ਖਾਸ ਗੱਲ ਆ ਤੁਹਾਨੂੰ ਉਹ ਦਿਖਾਉਂਦੇ ਆ ਆਪਾਂ। ਚਾਰੇ ਪਾਸੇ ਐਨ ਕੁਦਰਤ ਤੇ ਕੁਦਰਤ ਦੇ ਵਿੱਚ ਇੱਥੇ ਕੋਈ ਐ ਵੀ ਹੈ ਨਹੀਂ ਇਹਨਾਂ ਨੂੰ ਵੀ ਟਾਈਮ ਬਾਹਲਾ ਹੋ ਗਿਆ ਜੀ, ਦੁਪਹਿਰ ਦਾ ਟਾਈਮ ਆ, ਜਾਂ ਕਿਸੇ ਟਾਈਮ ਵੀ ਆ ਜਾਂਦੇ ਨੇ। ਜਿਵੇਂ ਮੈਨੂੰ ਟਾਈਮ ਲੱਗਦਾ, ਮੈਂ 1 ਵਜੇ ਦੇ ਦਿਨੇ 1 ਵਜੇ ਟਾਈਮ ਲੱਗਦਾ ਮੈਨੂੰ, ਮੈਂ ਇੱਥੇ 1 ਵਜੇ ਆਉਣਾ ਭੱਜਣ। ਸੋ ਜਿਹਨੂੰ ਜਦੋਂ ਟਾਈਮ ਲੱਗਦਾ। ਆਹ ਲਿਖਿਆ ਹੋਇਆ ਸੀਡਰ ਗਰੋਵ, ਜਾਣੀ ਕਿ ਜਿਹੜੀ ਲੱਕੜ ਦਾ ਬੂਰਾ ਹੁੰਦਾ ਜਾਂ ਕਹਿ ਦਈਏ ਕੁਤਰਾ ਹੁੰਦਾ, ਉਹ ਪਾ ਕੇ ਇੱਧਰ ਬਣਾਈ ਹੋਈ ਆ। ਤੇ ਇਹ ਬਿਲਕੁਲ ਨਹਿਰ ਦੇ ਨਾਲ ਨਾਲ ਜਾਂਦੀ ਆ। ਇਹ ਬਣਾਈ ਹੋਈ ਆ ਇਸ ਤਰ੍ਹਾਂ। ਹੁਣ ਖਾਸ ਗੱਲ ਕੀ ਆ, ਜੇ ਤਾਂ ਇਸ ਰੂਟ ਤੇ ਜਾਣਾ ਤਾਂ ਪੂਰੀ ਬਾਟ ਬਣ ਜਾਂਦੀ ਆ 2 ਮੀਲ। ਇੱਥੇ ਕਿਲੋਮੀਟਰ ਨਹੀਂ ਹੈਗੇ ਅਮਰੀਕਾ 'ਚ, ਇੱਥੇ ਮੀਲਾਂ ਦੇ ਵਿੱਚ ਗੱਲ ਹੁੰਦੀ ਆ।
ਤੇ ਬਾਟ ਬਣ ਜਾਂਦੀ ਆ 2 ਮੀਲ। ਇੱਕ ਗੇੜਾ ਇਹਦਾ 2 ਮੀਲ ਦਾ ਬਣ ਜਾਂਦਾ। ਜੇ ਇਸ ਰਾਹ ਤੇ ਜਾਣਾ ਤਾਂ 1 ਮੀਲ ਦਾ ਗੇੜਾ ਬਣ ਜਾਂਦਾ। ਹੁਣ ਇਹ ਮੀਲ ਦਾ ਹਿਸਾਬ ਇਸ ਕਰਕੇ ਰੱਖਿਆ ਹੋਇਆ ਵੀ ਜਦੋਂ ਬੰਦਾ ਤੁਰਦਾ ਜਾਂ ਭੱਜਣ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਇੰਨੀ ਬਾਟ ਇੰਨੇ ਟਾਈਮ 'ਚ ਕੱਢੀ। ਤੇ ਦੂਜੇ ਦਿਨ ਉਹਦੇ ਮਨ ਦੇ ਵਿੱਚ ਹੁੰਦਾ ਕਿ ਮੈਂ ਇਸ ਬਾਟ ਨੂੰ ਥੋੜ੍ਹਾ ਜਿਹਾ ਹੋਰ ਛੇਤੀ ਕੱਢਾਂ। ਤੇ ਇੱਕ ਬੰਦੇ ਨੂੰ ਖਿੱਚ ਜਿਹੀ ਬਣੀ ਰਹਿੰਦੀ ਆ। ਤੇ ਜਿਵੇਂ ਹੁਣ ਪਹਿਲਾਂ ਪਹਿਲਾਂ ਮੈਂ ਇੱਥੇ ਜਦੋਂ ਭੱਜਣਾ ਸ਼ੁਰੂ ਕੀਤਾ, 2 ਮੀਲ ਮੈਂ ਕੱਢਦਾ ਹੁੰਦਾ ਸੀ 30 ਮਿੰਟਾਂ 'ਚ, ਫਿਰ ਹੌਲੀ ਹੌਲੀ 20 ਮਿੰਟਾਂ 'ਚ ਕੱਢਣ ਲੱਗ ਗਏ। ਤੇ ਹੁਣ ਮਨ ਨੂੰ ਐਂ ਹੁੰਦਾ ਵੀ ਥੋੜ੍ਹਾ ਜਿਹਾ ਹੋਰ ਛੇਤੀ ਕੱਢੀਏ, ਕਿਉਂਕਿ ਜਦੋਂ ਬੰਦਾ ਹਫ਼ਤੇ 'ਚ ਦੋ ਜਾਂ ਤਿੰਨ ਵਾਰੀ ਜਦੋਂ ਵੀ ਆਪਾਂ ਭੱਜਦੇ ਹਾਂ ਜਾਂ ਸੈਰ ਕਰਦੇ ਹਾਂ, ਤਾਂ ਮਨ ਨੂੰ ਖਿੱਚ ਹੁੰਦੀ ਆ ਵੀ ਥੋੜ੍ਹਾ ਜਿਹਾ ਐਤਕੀਂ ਤੇਜ਼ ਤੁਰ ਕੇ ਛੇਤੀ ਕੱਢੀਏ ਬਾਟ। ਸੋ ਇਸ ਤਰ੍ਹਾਂ ਇਹ ਰੱਖਦੇ ਨੇ ਤੰਦਰੁਸਤ ਬੰਦੇ ਨੂੰ। ਤੇ ਚਾਰੇ ਪਾਸੇ ਐਨ ਵਧੀਆ ਕੁਦਰਤ, ਦਰਖਤ ਨੇ। ਹੁਣ ਪੱਤਝੜ ਸ਼ੁਰੂ ਹੋ ਗਈ ਆ, ਪੱਤਿਆਂ ਦਾ ਰੰਗ ਬਦਲ ਗਿਆ। ਸੋ ਐਨ ਜਮਾਂ ਕੁਦਰਤ ਬੇਸ਼ੁਮਾਰ ਆ ਇੱਥੇ। ਤੇ ਆਹ ਚਾਰੇ ਪਾਸੇ ਅਖਰੋਟ, ਆਹ ਦੇਖੋ ਅਖਰੋਟਾਂ ਦੇ ਬੂਟੇ ਐਨ ਭਰੇ ਪਏ ਨੇ ਅਖਰੋਟਾਂ ਨਾਲ, ਦਿਖਦੇ ਆ ਨਾ ਤੁਹਾਨੂੰ? ਆਹ ਦੇਖੋ ਆਹ। ਤੇ ਥੱਲੇ ਵੀ ਬਹੁਤ ਡਿੱਗੇ ਪਏ ਨੇ, ਪਰ ਇਹ ਵੈਸੇ ਕੌੜੇ ਹੁੰਦੇ ਆ ਕੋਈ ਇੰਨੇ, ਕਿਉਂਕਿ ਕੋਈ ਰੇਹ ਸਪਰੇਅ ਨਹੀਂ ਹੈਗੀ ਨਾ। ਤੇ ਜੰਗਲੀ ਅਖਰੋਟ ਨੇ, ਆਹ ਸਾਰੇ ਅਖਰੋਟ ਨੇ ਜਿਹੜੇ ਥੱਲੇ ਪਏ ਨੇ। ਸੋ ਇਹੋ ਜਿਹਾ ਹਿਸਾਬ ਕਿਤਾਬ ਆ ਭਾਈ ਅਮਰੀਕਾ ਦਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।